ਕੈਬਨਿਟ ਮੀਟਿੰਗ ਦੇ ਵਿੱਚ ਅੱਜ ਕਈ ਅਹਿਮ ਫੈਸਲੇ ਲਏ ਗਏ ਨੇ, ਜਿਹਦੇ ਚ ਬਨੂੜ ਤਹਿਸੀਲ ਨੂੰ ਅਪਗ੍ਰੇਡ ਕਰਨ ਦਾ ਫੈਸਲਾ ਲਿਆ ਗਿਆ। ਬਨੂੜ ਤਹਿਸੀਲ ਦੇ ਵਿੱਚ ਹੁਣ 40 ਹੋਰ ਪਿੰਡ ਸ਼ਾਮਿਲ ਹੋਣਗੇ। ਬਨੂੜ 'ਚ 2 ਕਾਨੂੰਗੋ, 14 ਪਟਵਾਰ ਸਰਕਲ ਸ਼ਾਮਿਲ ਕੀਤੇ ਜਾਣਗੇ। ਉਹਨਾਂ ਕਿਹਾ ਕਿ ਪਿੰਡਾਂ ਦੇ ਲੋਕਾਂ ਨੂੰ ਇਸ ਦੇ ਨਾਲ ਕਾਫੀ ਰਾਹਤ ਮਿਲੇਗੀ। ਉਧਰ ਹੁਸ਼ਿਆਰਪੁਰ ਦੇ ਵਿੱਚ ਹਰਿਆਣਾ ਦੀ ਨਵੀਂ ਤਹਿਸੀਲ ਬਣਾਈ ਗਈ ਹੈ। ਹਰਿਆਣਾ ਦੇ ਵਿੱਚ 12 ਪਟਵਾਰ ਸਰਕਲ, 2 ਕਾਨੂੰਗੋ ਸਰਕਲ ਤੇ 50 ਪਿੰਡ ਸ਼ਾਮਿਲ ਹੋਣਗੇ। ਇਸ ਦੇ ਨਾਲ ਨਾਲ ਮੇਰਾ ਘਰ ਮੇਰਾ ਨਾਮ ਸਕੀਮ ਦੇ ਵਿੱਚ ਵੀ ਕੈਬਨਿਟ ਮਿਨਿਸਟਰ ਨੇ ਦੱਸਿਆ ਕਿ ਸੋਧ ਕੀਤੀ ਗਈ ਹੈ, ਲੋਕਾਂ ਨੂੰ ਹੁਣ ਰਜਿਸਟਰੀਆਂ ਕਰਵਾਉਣੀਆਂ ਆਸਾਨ ਹੋਣਗੀਆਂ।
ਸੋ ਇਹ ਅੱਜ ਕੈਬਨਿਟ ਦੇ ਵਿੱਚ ਤਹਿਸੀਲ ਹਰਿਆਣਾ ਜਿਹੜਾ ਬਣਾਉਣ ਦਾ ਜਿਹੜਾ ਸਰਬਪੱਖੀ ਜਿਹੜਾ ਫੈਸਲਾ ਲਿਆ ਗਿਆ, ਤਾਂ ਜੋ 50 ਪਿੰਡਾਂ ਦੇ 12 ਪਟਵਾਰ ਸਰਕਲ, 2 ਕਾਨੂੰਗੋ ਸਰਕਲ ਜਿਹੜਾ ਉੱਥੇ ਅੱਜ ਮਨਜ਼ੂਰੀ ਮਿਲੀ ਹੈ। ਸੋ ਇਹ ਬਹੁਤ ਸਾਰੀਆਂ ਇਹੋ ਜਿਹੀਆਂ ਪ੍ਰੋਬਲਮਾਂ ਜਿਹੜੀਆਂ ਤਹਿਸੀਲਾਂ ਦੇ ਵਿੱਚ ਆਉਂਦੀਆਂ ਸੀ, ਉਹ ਜ਼ਿਆਦਾ ਤਹਿਸੀਲ ਅਪਗ੍ਰੇਡ ਕਰਕੇ ਤਹਿਸੀਲਾਂ ਨਵੀਆਂ ਬਣਾ ਕੇ ਲੋਕਾਂ ਦੀ ਸਮੱਸਿਆ ਨੂੰ ਹੱਲ ਕਰਦੇ ਹੋਏ ਅੱਜ ਜਿਹੜੇ ਕੈਬਨਿਟ ਦੇ ਵਿੱਚ ਵੱਡੇ ਫੈਸਲੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੇ ਪੂਰੀ ਕੈਬਨਿਟ ਨੇ ਦਿੱਤੇ ਆ। ਇਹ ਭੁੰਗਾ ਨਹੀਂ, ਹਰਿਆਣਾ, ਭੁੰਗੇ ਪਹਿਲਾਂ ਸੀਗੀ, ਹੁਣ ਹਰਿਆਣਾ ਬਣਾਈ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀ ਪਾਲਿਸੀ ਬਣਾਈ ਗਈ ਸੀ ਪੰਜਾਬ ਵਿੱਚ ਸਵਾਮਿਤਵਾ ਮੇਰਾ ਘਰ ਮੇਰਾ ਨਾਮ ਸਕੀਮ ਨੂੰ ਤੇਜ਼ੀ ਨਾਲ ਲਾਗੂ ਕਰਨ ਲਈ ਮੰਤਰੀ ਮੰਡਲ ਵੱਲੋਂ ਅੱਜ ਪੰਜਾਬ ਆਬਾਦੀ ਦੇ ਰਿਕਾਰਡ ਆਫ ਰਾਈਟ ਐਕਟ 2021 ਮਹੱਤਵਪੂਰਨ ਸੋਧਾਂ ਦਾ ਪ੍ਰਸਤਾਵ ਮਨਜ਼ੂਰ ਕੀਤਾ ਗਿਆ। ਇਹ ਸੋਧਾਂ ਇਸ ਸਕੀਮ ਅਧੀਨ ਵੱਖ-ਵੱਖ ਸੀਮਾਵਾਂ ਨੂੰ ਘਟਾ ਕੇ ਯਕੀਨੀ ਬਣਾਉਣਗੀਆਂ ਕਿ ਨਾਗਰਿਕਾਂ ਨੂੰ ਸਮੇਂ ਸਿਰ ਉਹਨਾਂ ਦੇ ਪ੍ਰਾਪਰਟੀ ਕਾਰਡ ਮਿਲ ਸਕਣ, ਜਿਸ ਨਾਲ ਜਾਇਦਾਦ ਦੇ ਰਿਕਾਰਡ ਵਿੱਚ ਸੁਧਾਰ ਹੋਵੇਗਾ, ਝਗੜੇ ਘਟਣਗੇ, ਰਿਹਾਇਸ਼ੀ ਜਾਇਦਾਦਾਂ ਦੀਆਂ ਕੀਮਤਾਂ ਵਿੱਚ ਵਾਧਾ ਹੋਣਗੇ, ਲੋਕਾਂ ਨੂੰ ਬੈਂਕ ਲੋਨ ਮਿਲਣਗੇ। ਇਹਦੇ 'ਚ ਬਹੁਤ ਸਾਰੀਆਂ ਪ੍ਰੋਬਲਮਾਂ NRI ਭਰਾਵਾਂ ਨੂੰ ਆਉਂਦੀਆਂ ਸੀ, ਜਿਹੜੇ ਇਹ ਮੇਰਾ ਘਰ ਮੇਰੇ ਨਾਮ ਦਾ ਜਿਹੜਾ ਕਾਰਡ ਬਣਨ ਜਾ ਰਿਹਾ, ਇਹਦੇ ਵਿੱਚ ਕੋਈ ਕਿਤੇ ਵੀ ਰਵੇ ਉਹਦਾ ਜਿਹੜਾ ਘਰ ਆ ਉਹਦੇ ਨਾਮ ਤੇ ਹੋਊਗਾ।
ਤੇ ਅਗਲੀ ਖਬਰ, ਚੌਥੀ ਵੱਡੀ ਖਬਰ ਦਾ ਰੁਖ ਕਰਦੇ ਹਾਂ। ਜ਼ਿਕਰ ਗਾਇਕ ਜਸਬੀਰ ਜੱਸੀ ਦਾ, ਜਿਨ੍ਹਾਂ ਵੱਲੋਂ ਕੀਤੇ ਗਏ ਕੀਰਤਨ ਨੂੰ ਜਾਂ ਕਹੀਏ ਕੀਰਤਨ ਦਰਬਾਰ 'ਚ ਜਿਨ੍ਹਾਂ ਦੇ ਗਾਉਣ ਨੂੰ ਲੈ ਕੇ ਮਾਮਲਾ ਗਰਮਾਇਆ ਹੋਇਆ। ਜਥੇਦਾਰ ਨੇ ਇਸ ਤੇ ਇਤਰਾਜ਼ ਜਤਾਇਆ ਸੀ। ਜਥੇਦਾਰ ਅਕਾਲ ਤਖਤ ਸਾਹਿਬ ਨੇ ਜੱਸੀ ਦੇ ਕੀਰਤਨ ਦਰਬਾਰ 'ਚ ਗਾਉਣ ਤੇ ਇਤਰਾਜ਼ ਜਤਾਇਆ। ਜਥੇਦਾਰ ਨੇ ਸਿੱਖ ਰਹਿਤ ਮਰਿਆਦਾ ਦਾ ਹਵਾਲਾ ਦਿੱਤਾ। ਉਹਨਾਂ ਕਿਹਾ ਕਿ ਸੰਗਤ 'ਚ ਗੁਰਬਾਣੀ ਦਾ ਪਾਠ ਤੇ ਕੀਰਤਨ ਇੱਕ ਸਿੱਖ ਹੀ ਕਰ ਸਕਦਾ ਹੈ। ਜਸਬੀਰ ਜੱਸੀ ਵਾਲੇ ਮਾਮਲੇ ਤੇ ਉਸ ਤੋਂ ਬਾਅਦ ਮੁੱਖ ਮੰਤਰੀ ਨੂੰ ਸਵਾਲ ਪੁੱਛਿਆ ਗਿਆ ਤਾਂ ਮੁੱਖ ਮੰਤਰੀ ਦਾ ਇਸ ਤੇ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਹਰ ਕਲਾਕਾਰ ਧਾਰਮਿਕ ਗੀਤ ਗਾਉਂਦਾ ਹੈ ਔਰ ਧਾਰਮਿਕ ਗੀਤ ਗਾ ਕੇ ਆਪਣਾ ਪ੍ਰੋਗਰਾਮ ਸ਼ੁਰੂ ਕਰਦਾ ਹੈ। ਗਾਇਕਾਂ ਨੂੰ ਗਾਉਣ ਤੋਂ ਰੋਕਣਾ ਠੀਕ ਨਹੀਂ। ਉਹਨਾਂ ਕਿਹਾ ਕਿ ਧਾਰਮਿਕ ਗੀਤਾਂ ਦੀਆਂ ਕੈਸਟਾਂ ਤੱਕ ਆਉਂਦੀਆਂ ਨੇ। ਸਹਿਜਧਾਰੀਆਂ ਤੋਂ ਉਹਨਾਂ ਇਹ ਵੀ ਹਵਾਲਾ ਦਿੱਤਾ ਕਿ ਜੇ ਸਹਿਜਧਾਰੀਆਂ ਤੋਂ ਦਿੱਕਤ ਹੈ, ਉਹਨਾਂ ਕਿਹਾ ਕਿ ਐਸੇ ਬਿਆਨ ਆ ਰਹੇ ਨੇ ਕਈ ਵਿਅਕਤੀਆਂ ਦੇ ਕਿ ਜੇ ਸਹਿਜਧਾਰੀਆਂ ਤੋਂ ਦਿੱਕਤ ਹੈ ਤਾਂ ਫਿਰ ਸਹਿਜਧਾਰੀਆਂ ਤੋਂ ਗੋਲਕਾਂ 'ਚ ਮੱਥਾ ਕਿਉਂ ਟਿਕਾਉਂਦੇ ਹੋ?
ਕੀਰਤਨ ਦਰਬਾਰ ਦੇ ਵਿਵਾਦ ਤੇ ਉਧਰ ਗਾਇਕ ਜਸਬੀਰ ਜੱਸੀ ਨੇ ਵੀ ਆਪਣਾ ਸਪਸ਼ਟੀਕਰਨ ਦਿੱਤਾ। ਉਹਨਾਂ ਕਿਹਾ ਕਿ ਮੈਂ ਨਾ ਗੁਰਬਾਣੀ ਦਾ ਪਾਠ ਕੀਤਾ, ਨਾ ਕੀਰਤਨ ਕੀਤਾ, ਮੈਂ ਕਵੀਆਂ ਦੀ ਇੱਕ ਕਵਿਤਾ ਗਾਈ ਹੈ ਔਰ ਮੈਂ ਸਿਰਫ ਦੋ ਧਾਰਮਿਕ ਗੀਤ ਗਾਏ ਨੇ, ਉਸ ਤੋਂ ਬਾਅਦ ਮੈਂ ਉੱਥੋਂ ਪਾਸੇ ਹੋ ਗਿਆ। ਦਰਅਸਲ ਸ਼ਹੀਦੀ ਸਮਾਗਮਾਂ ਦੇ ਦੌਰਾਨ ਜਸਬੀਰ ਜੱਸੀ ਨੇ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲਿਆਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਇਹ ਗਾਇਨ ਕੀਤਾ ਸੀ, ਜਿਸ ਦੀ ਵੀਡੀਓ ਜੱਸੀ ਨੇ ਆਪਣੇ ਫੇਸਬੁੱਕ ਅਕਾਊਂਟ ਤੇ ਸ਼ੇਅਰ ਕੀਤੀ ਸੀ।
ਹੈ ਜਿਸ ਵਿੱਚ ਇੱਕ ਸਮਾਗਮ 'ਚ ਜਸਬੀਰ ਜੱਸੀ ਸਿੰਗਰ ਨੇ, ਉਹ ਕੀਰਤਨ ਕਰ ਰਹੇ ਆ। ਇਹ ਹੈ ਕਿ ਪਤਿਤ ਸਿੱਖ ਹੋਣ ਕਰਕੇ ਪਿੱਛੇ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ ਵਾਲੇ ਵੀ ਬੈਠੇ ਆ, ਸੋ ਇਹ ਮਨਜ਼ੂਰੀ ਹੈ ਕਿਉਂਕਿ ਰਹਿਤ ਮਰਿਆਦਾ ਅਨੁਸਾਰ ਇਸ ਤਰ੍ਹਾਂ ਹੈ ਕਿ ਗੁਰੂ ਸਾਹਿਬ ਦੀ ਹਜ਼ੂਰੀ 'ਚ ਕੀਰਤਨ ਇੱਦਾਂ ਨਹੀਂ ਕੀਤਾ ਜਾ ਸਕਦਾ ਜੇ ਕੋਈ ਪਤਿਤ ਹੈ। ਇਸ ਬਾਰੇ ਕੁਝ।
ਸਿੱਖ ਰਹਿਤ ਮਰਿਆਦਾ ਸਪਸ਼ਟ ਲਿਖਿਆ ਕਿ ਸੰਗਤ ਦੇ ਵਿੱਚ ਗੁਰਬਾਣੀ ਦਾ ਪਾਠ ਜਾਂ ਗੁਰਬਾਣੀ ਦਾ ਕੀਰਤਨ ਉਹ ਸਿੱਖ ਹੀ ਕਰ ਸਕਦਾ, ਔਰ ਜੇ ਕੋਈ ਸਿੱਖ ਰਹਿਤ ਮਰਿਆਦਾ ਦੇ ਉਲਟ ਕਰ ਰਿਹਾ ਤਾਂ ਉਹ ਗਲਤ ਆ, ਉਹ ਠੀਕ ਨਹੀਂ ਆ। ਇਹ ਸਿੱਖ ਰਹਿਤ ਮਰਿਆਦਾ ਦੇ ਵਿੱਚ ਬਿਲਕੁਲ ਐਨ ਸਪਸ਼ਟ ਕਰਕੇ ਲਿਖਿਆ ਹੋਇਆ।
ਤੇ ਮੈਂ ਗੁਰਬਾਣੀ ਦਾ ਪਾਠ ਤੇ ਨਾ ਹੀ ਗੁਰਬਾਣੀ ਦਾ ਕੀਰਤਨ ਕੀਤਾ, ਮੈਂ ਤਾਂ ਕਵੀਆਂ ਦੀ ਕਵਿਤਾ ਗਾਈ ਉੱਥੇ। ਉਹ ਦੋਨੋਂ ਧਾਰਮਿਕ ਗੀਤ ਨੇ, ਇੱਕ ਘੁਮੱਦੀ ਸਾਹਿਬ ਦਾ ਗਾਣਾ ਲਿਖਿਆ ਹੋਇਆ ਤੇ ਇੱਕ ਸੁਖਵਿੰਦਰ ਅੰਮ੍ਰਿਤ ਦਾ ਲਿਖਿਆ ਹੋਇਆ ਗੀਤ ਹੈ।
ਹਰ ਇੱਕ ਕਲਾਕਾਰ ਦਾ ਇੱਕ ਧਾਰਮਿਕ ਗੀਤ ਵੀ ਹੈ, ਠੀਕ ਹੈ ਨਾ? ਜੇ ਤੁਹਾਨੂੰ ਧਾਰਮਿਕ ਗੀਤਾਂ ਦੀਆਂ ਕੈਸਟਾਂ ਵੀ ਆਉਂਦੀਆਂ ਜੀ ਕਲਾਕਾਰਾਂ ਦੀਆਂ, ਤੇ ਫਿਰ ਜੇ ਤੁਸੀਂ ਧਾਰਮਿਕ ਗੀਤ ਵੀ ਗਾਉਣੇ ਤੁਸੀਂ ਬੰਦ ਕਰਾ ਦੋਗੇ। ਗੀਤ ਹੈ ਜੀ, ਕੋਈ ਸ਼ਬਦ ਗਾਇਨ ਜਾਂ ਕੀਰਤਨ ਨਹੀਂ ਉਹਦਾ। ਮੇਰੇ ਖਿਆਲ 'ਚ ਜੱਸੀ ਦਾ ਇਹ ਆਇਆ ਵੀ ਹੈ ਹੋ ਕੇ ਮੈਂ ਇੱਕ ਗੀਤ ਗਾਏ ਨੇ ਦੋ, ਮਤਲਬ ਇਸ ਤਰ੍ਹਾਂ ਦੇ ਜਿਹੜੇ ਫਰਮਾਨ ਨੇ ਪਤਾ ਨਹੀਂ ਕਿਵੇਂ ਕਿਹੜੇ ਹਿਸਾਬ ਨਾਲ ਕਰੀ ਜਾਣਗੇ, ਤਾਂ ਫਿਰ ਪ੍ਰਚਾਰ ਬਿਲਕੁਲ ਹੀ ਬੰਦ ਹੋ ਜਾਊਗਾ। ਫਿਰ ਅੱਜ ਮੈਂ ਕਿਸੇ ਦਾ ਪੜ੍ਹ ਰਿਹਾ ਸੀ, ਕੋਈ ਨਿਹੰਗ ਸਿੰਘ ਜਥੇਬੰਦੀ ਤੋਂ ਹੈ ਕੋਈ, ਉਹ ਕਹਿੰਦੇ ਫਿਰ ਜੇ ਪਤਿਤ ਜਿਹੜੇ ਨੇ ਜਾਂ ਸਹਿਜਧਾਰੀ ਕਹਿ ਲਓ, ਜੇ ਉਹ ਧਾਰਮਿਕ ਗੀਤ ਨਹੀਂ ਗਾ ਸਕਦੇ, ਫਿਰ ਉਹਨਾਂ ਤੇ ਗੋਲਕਾਂ 'ਚ ਪੈਸੇ ਵੀ ਉਹਨਾਂ ਦੇ ਕਿਉਂ ਲੈਂਦੇ ਹੋ? ਫਿਰ ਉਹ ਵੀ ਪਾਬੰਦੀ ਲਾ ਦਿਓ ਵੀ ਪਤਿਤ ਜਿਹੜਾ ਮੱਥਾ ਨਹੀਂ ਟੇਕ ਸਕਦਾ। ਮਤਲਬ ਕਿਹੜੇ ਕਿੱਥੋਂ ਲਿਆ ਰਹੇ ਨੇ ਇਹ ਮੈਨੂੰ ਸਮਝ ਨਹੀਂ ਆ ਰਹੀ। ਇਹ ਮਰਿਆਦਾ ਕਿੱਥੋਂ ਨਵੀਂ ਨਵੀਂ ਰੋਜ਼ ਲਿਆ ਕੇ ਧਰਮ ਦਾ ਪ੍ਰਚਾਰ ਪ੍ਰਸਾਰ ਕਰੋ।
ਤੇ ਅਗਲੀ ਖਬਰ ਬ੍ਰੇਕਿੰਗ ਨੰਬਰ 3, ਵਿਸ਼ੇਸ਼ ਇਜਲਾਸ ਤੋਂ ਪਹਿਲਾਂ ਮਨਰੇਗਾ ਨੂੰ ਲੈ ਕੇ ਮਹਾਭਾਰਤ ਚੱਲ ਰਹੀ ਹੈ। ਮੁੱਖ ਮੰਤਰੀ ਨੇ ਕਿਹਾ ਕਿ ਕੇਂਦਰ ਨੇ ਮਨਰੇਗਾ ਦਾ ਬਿੱਲ 14 ਘੰਟਿਆਂ ਦੇ ਵਿੱਚ ਪਾਸ ਕਰ ਦਿੱਤਾ। ਉਹਨਾਂ ਕਿਹਾ ਕਿ ਅਸੀਂ ਸਪੈਸ਼ਲ ਇਜਲਾਸ ਦੇ ਵਿੱਚ, ਵਿਸ਼ੇਸ਼ ਸੈਸ਼ਨ ਦੇ ਵਿੱਚ ਕੇਂਦਰ ਦੀ ਹਕੀਕਤ ਦੱਸਾਂਗੇ। ਅਸ਼ਵਨੀ ਸ਼ਰਮਾ ਨੇ ਕਿਹਾ ਕਿ ਮਨਰੇਗਾ ਦੇ ਵਿੱਚ ਵੱਡਾ ਭ੍ਰਿਸ਼ਟਾਚਾਰ ਹੋਇਆ ਹੈ। ਜਿਹੜੇ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਨੇ ਅਸ਼ਵਨੀ ਸ਼ਰਮਾ, ਉਹਨਾਂ ਕਿਹਾ ਕਿ ਇਹ ਸਪੈਸ਼ਲ ਇਜਲਾਸ ਸਿਰਫ ਖਾਨਾ ਪੂਰਤੀ ਦੇ ਲਈ ਸੱਦਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਮਨਰੇਗਾ ਦਾ ਮਨਰੇਗਾ ਦੇ ਵਿੱਚ ਚੇਂਜਸ ਕੀਤੀਆਂ ਗਈਆਂ ਨੇ। ਤਾਂ ਰਾਜਾ ਵੜਿੰਗ ਕਹਿ ਰਹੇ ਨੇ ਕਿ ਮਨਰੇਗਾ ਦਾ ਨਾਂ ਹੀ ਨਹੀਂ, ਨਿਯਮ ਵੀ ਬਦਲੇ ਗਏ ਨੇ ਔਰ ਇਹ ਗਰੀਬਾਂ ਦਾ ਰੋਜ਼ਗਾਰ ਖੋਹਣ ਤੇ ਕੇਂਦਰ ਸਰਕਾਰ ਤੁਲੀ ਹੋਈ ਹੈ। ਇਹ ਰਾਜਾ ਵੜਿੰਗ ਨੇ ਬਿਆਨ ਦਿੱਤਾ।
ਅਸੀਂ ਤਾਂ ਸੈਸ਼ਨ ਬੁਲਾ ਰਹੇ ਹਾਂ, ਡਿਸਕਸ਼ਨ ਕਰ ਰਹੇ ਹਾਂ, ਉਹਦੇ ਤੇ ਉਹਨੂੰ ਮੌਕਾ ਵੀ ਮਿਲਦਾ। ਜਾਖੜ ਸਾਹਿਬ ਕਿਵੇਂ ਕਹਿ ਸਕਦੇ ਨੇ? ਆਪ ਸਰਦੀ ਦਾ ਸੈਸ਼ਨ ਕਿੰਨਾ ਸੀਗਾ ਬੀਜੇਪੀ ਦਾ? ਬੀਜੇਪੀ ਨੇ ਬੁਲਾਇਆ ਸੀਗਾ 15 ਦਿਨ ਦਾ, 2-2 ਮਹੀਨੇ ਚੱਲਦਾ ਸੀ ਪਹਿਲਾਂ। ਤੇ 14 ਘੰਟੇ ਪਹਿਲਾਂ ਨਰੇਗਾ ਵਾਲਾ ਬਿੱਲ ਲੈ ਕੇ ਆਏ ਨੇ, 14 ਘੰਟੇ ਪਹਿਲਾਂ, 14 ਘੰਟੇ ਚ ਪਾਸ ਕਰਾ ਕੇ ਰਾਸ਼ਟਰਪਤੀ ਤੋਂ ਸੰਡੇ ਨੂੰ ਸਾਈਨ ਕਰਾ ਲਏ। ਉਸੇ ਤੇ ਅਸੀਂ ਸੈਸ਼ਨ ਬੁਲਾਇਆ। ਹੁਣ ਜਵਾਬ ਹੈ ਨਹੀਂ ਨਾ ਜੀ ਜਾਖੜ ਸਾਹਿਬ ਕੋਲੇ। ਤੇ ਬਾਜਵਾ ਸਾਹਿਬ ਤਾਂ ਘੱਟੋ ਘੱਟ ਆਉਣ, ਉਹ ਤਾਂ 5 ਜਨਵਰੀ ਤੋਂ ਕੋਈ ਸ਼ੁਰੂ ਵੀ ਕਰਨ ਲੱਗਿਆ ਕੋਈ ਸਾਰੇ ਦੇਸ਼ 'ਚ ਕੋਈ ਨਰੇਗਾ ਵਾਸਤੇ ਕੋਈ।
ਪੰਜਾਬ ਦੇ ਅੰਦਰ ਝੂਠ ਫੈਲਾਉਣ ਦੇ ਲਈ, ਵੈਰ ਫੈਲਾਉਣ ਦੇ ਲਈ ਇਹ ਸਰਕਾਰ ਸਮੇਂ-ਸਮੇਂ ਦੇ ਉੱਤੇ ਵਿਸ਼ੇਸ਼ ਸੱਤਰ ਦੀ ਆੜ ਲੈ ਕੇ ਖਾਨਾ ਪੂਰਤੀ ਕਰਦੀ ਹੈ। ਔਰ ਕੱਲ ਵੀ ਜਿਸ ਮੁੱਦੇ ਦੇ ਉੱਤੇ ਲੋਕਾਂ ਦਾ ਸਮੇਂ ਵੀ ਕੱਲ ਬਰਬਾਦ ਹੋਏਗਾ, ਸਦਨ ਦਾ ਪੈਸਾ ਵੀ ਬਰਬਾਦ ਹੋਏਗਾ। ਮੈਂ ਇਹ ਗੱਲ ਇਸ ਕਰਕੇ ਕਹਿ ਰਿਹਾ ਕਿ ਮੈਂ ਉਸ ਸਦਨ ਦਾ ਸਦੱਸਿਆ ਹਾਂ। ਮੈਨੂੰ ਇਹਨਾਂ ਦੇ ਵਿਸ਼ੇਸ਼ ਸੱਤਰ ਦੇਖਣ ਦਾ ਔਰ ਸੁਣਨ ਦਾ ਔਰ ਬੋਲਣ ਦਾ ਤਾਂ ਮੌਕਾ ਖੈਰ ਇਹ ਦਿੰਦੇ ਹੀ ਨਹੀਂ, ਕਿਉਂਕਿ ਸੱਚ ਇਹਨਾਂ ਨੂੰ ਕੌੜਾ ਲੱਗਦਾ ਔਰ ਸੱਚ ਕਦੀ ਵੀ ਸੁਣਨਾ ਨਹੀਂ ਚਾਹਣਗੇ।
ਉਹਦੇ ਵਿੱਚ 42 ਚੋਂ ਇਹ 100 ਦਿਨ ਦਾ ਗਰੰਟੀ ਸ਼ੁਦਾ ਰੋਜ਼ਗਾਰ ਦੀ ਸਕੀਮ ਹੈ। ਹਰ ਵਿਅਕਤੀ ਨੂੰ ਉਹਦੀ ਡਿਮਾਂਡ ਦੇ ਮੁਤਾਬਕ 100 ਦਿਨ ਦਾ ਗਰੰਟੀ ਕੰਮ ਦੇਣਾ ਹੈ। ਲੇਕਿਨ ਕੰਮ ਕੀ ਮਿਲਿਆ? ਕੇਵਲ 51,488 ਨੂੰ ਜਿਹੜਾ 42% ਲੋਕਾਂ ਨੂੰ ਕੰਮ ਮਿਲਿਆ, ਉਹਦੇ ਚੋਂ 12 ਪਰਿਵਾਰਾਂ ਨੂੰ ਕੰਮ 100 ਦਿਨ ਦਾ ਮਿਲਿਆ, ਦੂਜਿਆਂ ਨੂੰ 100 ਦਿਨ ਦਾ ਕੰਮ ਨਹੀਂ ਮਿਲਿਆ। ਜਾਣੀ ਕਿ ਲੁਧਿਆਣਾ ਜ਼ਿਲ੍ਹੇ ਦੀ 1% ਦੀ ਐਵਰੇਜ ਆਈ 100 ਦਿਨ ਦਾ ਕੰਮ ਦੇਣ ਦੀ। ਹੁਣ bhagwant mann ਕੀ ਕਰ ਰਹੇ ਹੈ? ਉਹ ਆਪਣਾ ਪੱਲਾ ਝਾੜਨਾ ਚਾਹੁੰਦਾ ਮੇਰਾ ਬਾਈ, ਕਿ ਮੈਂ ਇੱਕ ਵਿਧਾਨ ਸਭਾ ਦਾ ਸੱਤਰ ਬੁਲਾਉਣਾ ਹੈ ਤੇ ਸੱਤਰ ਦੇ ਵਿੱਚ ਮੈਂ ਕਹੂੰਗਾ ਕਿ ਬੀਜੇਪੀ ਨਾਕਾਮ ਹੋਈ ਤੇ ਬੀਜੇਪੀ ਨੇ ਮਨਰੇਗਾ ਬੰਦ ਕਰਤੀ। ਨਹੀਂ, ਆਮ ਆਦਮੀ ਪਾਰਟੀ ਵੀ।
ਤੇ ਅਗਲੀ ਖਬਰ ਬ੍ਰੇਕਿੰਗ ਨੰਬਰ 2, ਮੁੱਖ ਮੰਤਰੀ ਮਾਨ ਨੇ ਅਕਾਲੀ ਦਲ ਤੇ ਖੂਬ ਨਿਸ਼ਾਨੇ ਸਾਧੇ। ਉਹਨਾਂ ਕਿਹਾ ਕਿ ਬੀਜੇਪੀ ਨੇ ਆਪਣੇ ਅਕਾਊਂਟ ਤੇ ਸਾਹਿਬਜ਼ਾਦਿਆਂ ਦੇ ਕਾਰਟੂਨ ਬਣਾਏ, ਪਰ ਐਸਜੀਪੀਸੀ ਨੇ ਬੀਜੇਪੀ ਤੇ ਕੋਈ ਕਾਰਵਾਈ ਨਹੀਂ ਕੀਤੀ, ਨਾ ਅਕਾਲ ਤਖਤ ਸਾਹਿਬ ਨੇ ਬੀਜੇਪੀ ਤੇ ਕੋਈ ਕਾਰਵਾਈ ਕੀਤੀ। ਉਹਨਾਂ ਇੱਥੋਂ ਤੱਕ ਕਿਹਾ ਕਿ ਬੀਜੇਪੀ ਤੇ ਅਕਾਲੀ ਦਲ ਦੇ ਵਿੱਚ ਗੱਠਜੋੜ ਦੀਆਂ ਚਰਚਾਵਾਂ ਨੇ, ਇਸ ਕਰਕੇ ਕੁਰਸੀ ਲਈ ਇਹ ਕਿਤੇ ਵੀ ਜਾ ਸਕਦੇ ਆ, ਉੱਥੇ ਕੋਈ ਗੱਲ ਨਹੀਂ ਕਰ ਰਹੇ ਜਾਂ ਕੋਈ ਕਾਰਵਾਈ ਨਹੀਂ ਕਰ ਰਹੇ। ਉਹਨਾਂ ਕਿਹਾ ਕਿ ਅਕਾਲੀਆਂ ਨੇ ਸੰਸਦ 'ਚ ਪੰਜਾਬ ਦੀ ਆਵਾਜ਼ ਨਹੀਂ ਚੱਕੀ, ਹਰੇਕ ਮੁੱਦਿਆਂ ਤੇ ਚੁੱਪਚਾਪ ਸਹਿਮਤੀ ਦਿੰਦੇ ਰਹੇ। ਉਹਨਾਂ ਕਿਹਾ ਕਿ SYL ਤੇ ਚੁੱਪ ਰਹੇ, ਕਿਸਾਨੀ ਮੁੱਦਿਆਂ ਤੇ ਚੁੱਪ ਰਹੇ। ਉਹਨਾਂ ਕਿਹਾ ਕਿ ਅੱਜ ਵੀ ਇਹ ਗੱਠਜੋੜ ਲਈ ਬੀਜੇਪੀ ਦੇ ਸਾਰੇ ਗੁਨਾਹ ਭੁੱਲ ਜਾਣਗੇ। ਉਹਨਾਂ ਕਿਹਾ ਕਿ ਅਕਾਲੀ ਦਲ 1920 ਦੇ ਵਿੱਚ ਬਣਿਆ ਸੀ, ਉਸ ਵੇਲੇ ਇਹ ਸ਼ੇਰਾਂ ਦੀ ਪਾਰਟੀ ਸੀ ਤੇ ਅੱਜ ਇਹ ਕਿਰਲੀਆਂ ਛਿਪਕਲੀਆਂ ਤੱਕ ਪਹੁੰਚ ਚੁੱਕੇ ਨੇ।
ਕੌਮ ਨੂੰ ਇਹ ਮਤਲਬ 1920 ਚ ਬਣੀ ਸੀਗੀ ਅਕਾਲੀ ਦਲ, ਅੱਜ 100 ਸਮਝ ਲਓ 5 ਸਾਲ ਹੋ ਗਏ। 105 ਸਾਲਾਂ 'ਚ ਸ਼ੇਰਾਂ ਦੀ ਕੌਮ ਸੀ, ਉਹਨਾਂ ਦੀ ਪਾਰਟੀ ਸੀ, ਅੱਜ ਛਿਪਕਲੀਆਂ ਦੀ ਕੌਮ ਬਣਾ ਕੇ ਰੱਖਤੀ। ਅੱਜ ਡਾਇਨਾਸੌਰਾਂ 'ਚ ਹਵਾ ਭਰੀ ਫਿਰਦੇ ਨੇ। ਕਿੱਧਰ ਨੂੰ ਲੈ ਕੇ ਕੌਮ ਨੂੰ ਇਹ ਕਿੱਧਰ ਜਾ ਰਹੇ ਨੇ ਇਹ? ਅੱਜ ਬਜਾਏ ਇਸ ਦੇ ਕਿ ਕੋਈ ਪੰਥ ਦੇ ਮੁੱਦੇ ਸੈਂਟਰ ਨਾਲ ਗੱਲ ਕਰਦੇ ਜਾਂ ਉਹਨਾਂ ਨਾਲ ਕੋਈ ਸ਼ਰਤਾਂ ਰੱਖਦੇ ਕਿ ਜੇ ਅਲਾਇੰਸ ਕਰਨਾ ਤਾਂ ਆਹ ਆਹ ਸਾਡੀਆਂ ਸ਼ਰਤਾਂ ਨੇ, ਠੀਕ ਹੈ ਨਾ, ਤਾਂ ਉਹਦੀ ਬਜਾਏ ਆ ਗਏ ਜੀ ਡਾਇਨਾਸੌਰ ਆ ਗਏ, ਆ ਗਏ ਜੀ, ਆ ਗਏ। ਤੇ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਪਾਰਲੀਮੈਂਟ ਦੇ ਗੇਟ ਨੰਬਰ 2 ਤੇ ਤਖਤੀਆਂ ਲਈ ਖੜੇ ਸੀ ਐਦਾਂ ਕਿ ਕਿਸਾਨੀ ਬਿੱਲ ਵਾਪਸ ਲਓ। ਉਧਰੋਂ ਅਮਿਤ ਸ਼ਾਹ ਆ ਗਿਆ, ਤਖਤੀਆਂ ਐ ਕਰ ਲਈਆਂ ਸੀ। ਵੀਡੀਓ ਹੈ, ਮੈਂ ਬਣਾਈ ਹੈ ਉਹ, ਐ ਤਖਤੀਆਂ ਕਰ ਲਈਆਂ ਸੀ। ਇੰਨੀ ਕੁ ਹਿੰਮਤ ਹੈ ਇਹਨਾਂ ਦੀ। ਤੇ ਤੁਸੀਂ ਮੇਰੇ ਵਾਲਾ ਰਿਕਾਰਡ ਕਢਾ ਲਿਓ, ਨਾਰਥ ਜ਼ੋਨ ਕੌਂਸਲ 'ਚ ਕੀ ਬੋਲ ਕੇ ਆਇਆ ਮੈਂ ਉਸੇ ਅਮਿਤ ਸ਼ਾਹ ਦੇ ਸਾਹਮਣੇ। ਹਿੰਮਤ ਚਾਹੀਦੀ ਹੈ ਇਹਦੇ ਵਾਸਤੇ, ਸੱਚਾਈ ਚਾਹੀਦੀ ਹੈ ਇਹਦੇ ਵਾਸਤੇ, ਦਿਲ 'ਚ ਇਹ ਬੋਲਣ ਵਾਸਤੇ। 20-20 ਦਿਨ ਬੈਠੇ ਰਹਿੰਦੇ ਸੀਗੇ ਬਾਦਲ ਸਾਹਿਬ, ਨਵੀਂ ਸਰਕਾਰ ਬਣਦੀ ਸੀ, 20 ਦਿਨ ਬਾਦਲ ਸਾਹਿਬ ਬੈਠੇ ਰਹੇ ਦਿੱਲੀ। ਅਸੀਂ ਕਿਹਾ ਸ਼ਾਇਦ ਪੰਜਾਬ ਦੀਆਂ ਮੰਗਾਂ ਮਨਵਾਉਣਗੇ, ਕਹਿੰਦੇ ਨਹੀਂ, ਇੱਕ ਮਿਨਿਸਟਰੀ ਮਿਲ ਗਈ ਹਰਸਿਮਰਤ ਕੌਰ ਨੂੰ, ਬਣ ਗਿਆ ਕੰਮ ਕਹਿੰਦੇ ਪੰਜਾਬ ਦਾ। ਆਹ ਕੰਮ ਹੋਏ।
ਤੇ ਅੱਜ ਦੀ ਪਹਿਲੀ ਵੱਡੀ ਨਿਊਜ਼, ਬ੍ਰੇਕਿੰਗ ਨੰਬਰ 1, ਜ਼ਿਕਰ ਹੋਇਆ 328 ਸਰੂਪਾਂ ਦੇ ਮਾਮਲੇ ਦਾ। ਬਕਾਇਦਾ ਮੁੱਖ ਮੰਤਰੀ ਨੇ ਇਸ ਤੇ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਕਿਹਾ ਕਿ ਬਹੁਤ ਸਾਰੀਆਂ ਸਿੱਖ ਸੰਸਥਾਵਾਂ ਨੇ ਜਾਂਚ ਦੀ ਮੰਗ ਕੀਤੀ ਸੀ, ਇਸ ਕਰਕੇ ਅਸੀਂ ਇਹ ਜਾਂਚ ਜਿਹੜੀ ਹੈ ਇਹ SIT ਨੂੰ ਸੌਂਪੀ ਹੈ, ਇਸ ਕਰਕੇ ਇਸ ਮਾਮਲੇ ਦੇ ਵਿੱਚ FIR ਦਰਜ ਕੀਤੀ ਹੈ। ਉਹਨਾਂ ਕਿਹਾ ਕਿ ਸਿੱਖ ਸੰਸਥਾਵਾਂ ਨੇ ਕਿਹਾ ਸੀ ਕਿ ਸਰੂਪ ਕਿੱਥੇ ਨੇ ਇਹ ਪਤਾ ਕਰਵਾਇਆ ਜਾਵੇ ਤੇ ਉਸ ਤੋਂ ਬਾਅਦ ਅਸੀਂ FIR ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ। ਉਹਨਾਂ ਕਿਹਾ ਕਿ ਅਸੀਂ ਸੱਚ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। CM ਨੇ ਵੀ ਕਿਹਾ ਕਿ SGPC ਨੇ ਗਾਇਬ ਸਰੂਪਾਂ ਤੇ ਆਪਣਾ ਪੱਲਾ ਝਾੜ ਲਿਆ। ਉਹਨਾਂ ਕਿਹਾ ਕਿ SGPC ਪ੍ਰਧਾਨ ਨੇ ਕਿਹਾ ਕਿ 10-20 ਘੁਟਾਲੇ ਤਾਂ ਅਕਸਰ ਹੁੰਦੇ ਨੇ। ਉਹਨਾਂ ਕਿਹਾ ਕਿ SGPC ਨੂੰ ਉਲਟਾ ਕਾਨੂੰਨੀ ਜਾਂਚ ਦੇ ਵਿੱਚ ਸਹਿਯੋਗ ਕਰਨਾ ਚਾਹੀਦਾ, ਪਰ ਇਹਨਾਂ ਨੂੰ ਡਰ ਹੈ ਕਿ SIT ਪੁੱਛਗਿੱਛ ਕਰੇਗੀ ਤਾਂ ਹੋਰ ਬਹੁਤ ਸਾਰੇ ਚਿੱਠੇ ਖੁੱਲ ਜਾਣਗੇ। CM ਵੱਲੋਂ SGPC ਵੱਲੋਂ ਪਾਏ ਕੁਝ ਮਤਿਆਂ ਦਾ ਵੀ ਜ਼ਿਕਰ ਕੀਤਾ ਗਿਆ ਔਰ ਉਹਨਾਂ ਕਿਹਾ ਕਿ ਬਾਅਦ ਦੇ ਵਿੱਚ ਉਹ ਮਤੇ ਰੱਦ ਕਰ ਦਿੱਤੇ ਗਏ, ਪਰ SGPC ਨੇ ਆਪਣੇ ਮਤਿਆਂ ਦੇ ਵਿੱਚ ਇਹ ਮੰਨਿਆ ਸੀ ਕਿ ਸਰੂਪ ਘਟੇ ਨੇ ਔਰ ਘਟੇ ਸਰੂਪਾਂ ਦੀ ਰਿਕਵਰੀ ਦੇ ਲਈ ਪੈਰਵਾਈ ਹੋਵੇ, ਕਾਨੂੰਨੀ ਕਾਰਵਾਈ ਹੋਵੇ, ਪਰ ਉਹਨਾਂ ਕਿਹਾ ਕਿ ਬਾਅਦ ਦੇ ਵਿੱਚ SGPC ਇਹਨਾਂ ਮਤਿਆਂ ਤੋਂ ਪਲਟ ਗਈ।
ਸੰਤ ਸਮਾਜ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਵੱਲੋਂ ਇੱਕ ਇਕੱਤਰਤਾ ਕਰਕੇ ਸਰਕਾਰ ਦੇ ਨੁਮਾਇੰਦਿਆਂ ਨਾਲ ਗੱਲ ਕਰਕੇ ਮੈਮੋਰੰਡਮ ਦਿੱਤਾ ਗਿਆ ਤੇ ਅਸੀਂ ਉਹਦੇ ਵਿੱਚ FIR ਦਰਜ ਕੀਤੀ, SIT ਬਣਾਈ ਹੈ ਤਾਂ ਕਿ ਵਧੀਆ ਤਰੀਕੇ ਨਾਲ ਇਹਦੀ ਜਾਂਚ ਹੋ ਸਕੇ, ਕੌਣ-ਕੌਣ ਦੋਸ਼ੀ ਨੇ, ਕੌਣ ਜ਼ਿੰਮੇਵਾਰ ਨੇ। ਕਾਨੂੰਨੀ ਕਾਰਵਾਈ ਕਰਾਉਣ ਸੰਬੰਧੀ ਸ਼੍ਰੀ ਹਰਜਿੰਦਰ ਸਿੰਘ ਧਾਮੀ, ਜਨਰਲ ਸੈਕਟਰੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਹੇਠ ਸਬ ਕਮੇਟੀ ਗਠਿਤ ਕਰਨ ਦੇ ਅਧਿਕਾਰ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੇ ਜਾਂਦੇ ਹਨ। ਕਾਨੂੰਨੀ ਕਾਰਵਾਈ ਕਿਹਾ ਜੀ ਉਹਦੇ ਅਧਿਕਾਰ ਉਹਨਾਂ ਤਹਿਤ ਜਿਹੜੀ ਉਹਨਾਂ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ ਸਬ ਕਮੇਟੀ ਨੂੰ ਗਠਿਤ ਕਰਨ ਦੇ ਅਧਿਕਾਰ ਜਿਹੜੇ ਉਹ ਜਥੇਦਾਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਦਿੱਤੇ ਗਏ। ਅਸਲ 'ਚ ਇਹ ਫਸਦੇ ਨਜ਼ਰ ਆ ਰਹੇ ਨੇ, ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇਹਨਾਂ ਨੂੰ SIT ਬੁਲਾ ਕੇ ਪੁੱਛੂਗੀ ਵੀ ਹਿਸਾਬ ਕਿਤਾਬ ਦਿਓ ਕਿੱਥੇ ਕੀ ਕਦੋਂ ਹੋਇਆ ਸੀ, ਤਾਂ ਇਹਨਾਂ ਦੇ ਹੋਰ ਕਾਫੀ ਚਿੱਠੇ ਖੁੱਲਣਗੇ ਜੀ।
ਪਰ ਮੈਂ ਸਮਝਦਾ ਜਾਣਬੁੱਝ ਕੇ ਸਰਕਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇਣ ਦੀਆਂ ਸਾਜ਼ਿਸ਼ਾਂ ਰਚ ਰਹੀ ਹੈ। ਜਿਸ ਤਰ੍ਹਾਂ ਵਾਰ-ਵਾਰ ਸਿੱਖ ਕੌਮ ਅਨੇਕ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਕਿਹਾ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਕੱਲ੍ਹ ਸਖਤ ਤਾੜਨਾ ਆਈ ਹੈ ਕਿ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਮਸਲਾ ਵਿਚਾਰ ਲਿਆ ਤਾਂ ਫਿਰ ਸਰਕਾਰਾਂ ਦਾ ਕੋਈ ਅਧਿਕਾਰ ਨਹੀਂ ਰਹਿ ਜਾਂਦਾ ਕਿ ਉਹ ਦਖਲਅੰਦਾਜ਼ੀ ਕਰਨ।
ਤਾਂ ਗੁਰਪ੍ਰੀਤ ਸਿੰਘ ਝੱਬਰ ਜਿਹੜੇ ਐਸਜੀਪੀਸੀ ਮੈਂਬਰ ਨੇ, ਉਹਨਾਂ ਨੇ ਕਿਹਾ ਕਿ ਮਸਲਾ ਅਕਾਲ ਤਖਤ ਸਾਹਿਬ ਤੇ ਵਿਚਾਰਿਆ ਗਿਆ, ਇਸ ਕਰਕੇ ਸਰਕਾਰਾਂ ਦਾ ਦਖਲਅੰਦਾਜ਼ੀ ਕਰਨਾ ਬਣਦਾ ਨਹੀਂ। ਪਰ ਮੁੱਖ ਮੰਤਰੀ ਕਹਿ ਰਹੇ ਨੇ ਕਿ ਹੋਰ ਵੀ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਨੇ ਜਾਂ ਸੰਤ ਸਮਾਜ ਦੇ ਲੋਕ ਨੇ ਜਿਨ੍ਹਾਂ ਵੱਲੋਂ ਧਰਨੇ ਲਾਏ ਗਏ ਸੀ ਔਰ ਉਹਨਾਂ ਨੇ ਮੰਗ ਕੀਤੀ ਸੀ ਕਿ ਇਸ ਮਾਮਲੇ ਦੀ ਸਰਕਾਰ ਜਾਂਚ ਕਰਵਾਵੇ, ਤਾਂ ਕਰਕੇ ਉਹਨਾਂ ਵੱਲੋਂ SIT ਬਣਾ ਦਿੱਤੀ ਗਈ। ਮੁੱਖ ਮੰਤਰੀ ਨੇ ਵੀ ਕਿਹਾ ਕਿ 328 ਸਰੂਪਾਂ ਚੋਂ ਜੇ ਕੋਈ ਵੀ ਸਰੂਪ ਘੱਟ ਹੋਏ, ਕੱਲ੍ਹ ਨੂੰ ਉਹ ਕਿਤੇ ਵੀ ਪਏ ਹੋ ਸਕਦੇ ਨੇ, ਤਾਂ ਐਸੇ ਵਿੱਚ ਫਿਰ ਜੇ ਕਿਤੇ ਕੋਈ ਘਟਨਾ ਵਾਪਰ ਜਾਂਦੀ ਹੈ ਤਾਂ ਕੌਣ ਜ਼ਿੰਮੇਵਾਰ ਹੋਏਗਾ? ਇਸ ਕਰਕੇ ਪਤਾ ਲਾਉਣਾ ਬੇਹੱਦ ਜ਼ਰੂਰੀ ਹੈ ਕਿ ਇਸ ਮਾਮਲੇ ਦੀ ਅਸਲੀ ਸੱਚਾਈ ਕੀ ਹੈ।